ਚੋਰਾਂ ਦੇ ਤੁਸੀਂ ਵੱਡੀਆਂ ਵੱਡੀਆਂ ਫੋਟੋਆਂ ਕਢਾ ਕੇ ਲਾਈ ਖੜੇ ਹੋ, ਇਹ ਪੰਜਾਬ ਨੂੰ ਉਹਨਾਂ ਨੇ ਖਤਮ ਕਰਤਾ। ਅੱਜ ਪੰਜਾਬ ਨੂੰ ਬਚਾਉਣ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਅੱਜ ਅਠਾਰਾਂ ਦਿਨ ਹੋ ਗਏ ਭੁੱਖ ਹੜਤਾਲ ਦੇ ਉੱਪਰ ਬੈਠਿਆਂ ਨੂੰ। ਮੈਂ ਬੇਨਤੀ ਕਰਦਾ ਮੇਰੇ ਦੁਕਾਨਦਾਰ ਭਰਾਵਾਂ ਨੂੰ, ਮੇਰੇ ਕਿਸਾਨ ਭਰਾਵਾਂ ਨੂੰ, ਮੇਰੇ ਨੌਜਵਾਨ ਭਰਾਵਾਂ ਨੂੰ, ਸਭ ਨੂੰ ਮੈਂ ਬੇਨਤੀ ਕਰਦਾ, ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਆਓ ਪੰਜਾਬ ਨੂੰ ਬਚਾਉਣ ਲਈ ਨਿਕਲ ਕੇ ਦੁਕਾਨਾਂ ਚੋਂ ਬਾਹਰ ਆਓ, ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਆਓ। ਇਹ ਮੇਰੀ ਇਹ ਮੇਰੀ ਸਭ ਅੱਗੇ ਬੇਨਤੀ ਆ। ਅੱਜ ਦੇ ਚੋਰ ਨੇ, ਜਿੰਨੇ ਚੋਰ ਐਮਐਲਏ ਨੇ, ਚੋਰ ਨੇ ਸਾਰੇ ਇਕੱਠੇ ਹੋਏ ਹੋਏ ਐਮਐਲਏ ਨੇ ਜਿਹੜੇ ਸਾਰੇ, ਇਹ ਚੋਰਾਂ ਬਾਰੇ ਮੈਨੂੰ ਸਾਰਿਆਂ ਬਾਰੇ ਪਤਾ। ਇਹਨਾਂ ਸਾਰਿਆਂ ਦੇ ਮੈਂ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਸਾਰਿਆਂ ਦੇ ਮਗਰ ਪੈਣਾ। ਤੁਹਾਡੇ ਪੰਜਾਬ ਨੂੰ ਬਚਾਉਣ ਲਈ ਆਗੂ ਉਹ ਹੁੰਦਾ, ਲੀਡਰ ਉਹ ਹੁੰਦਾ, ਉਹ ਕਿਹੜਾ ਐਮਐਲਏ ਤੁਹਾਡੇ ਲਈ ਅੱਜ ਤੱਕ ਮਰਨ ਵਰਤ ਤੇ ਬੈਠਾ ਤੁਹਾਡੇ ਪੰਜਾਬ ਨੂੰ ਬਚਾਉਣ ਲਈ? ਦੱਸੋ ਲੋਕੋ, ਉਹ ਪੰਜਾਬ ਦੇ ਲੋਕੋ, ਕਦੋਂ ਜਾਗੋਗੇ ਤੁਸੀਂ? ਉਹ ਤੁਹਾਡਾ ਬੇੜਾ ਗਰਕ ਹੋ ਗਿਆ, ਤੁਹਾਡਾ ਪੰਜਾਬ ਤਬਾਹ ਹੋ ਗਿਆ, ਤੁਹਾਡੀ ਨੌਜਵਾਨੀ ਬਾਹਰ ਭੱਜ ਗਈ, ਉਹ ਤੁਹਾਡਾ ਪਾਣੀ ਪਲੀਤ ਹੋ ਗਿਆ, ਤੁਹਾਡਾ ਪੰਜਾਬ ਬਿਲਕੁਲ ਖਤਮ ਹੋ ਚੁੱਕਿਆ। ਲੋਕੋ ਨਿਕਲੋ ਘਰਾਂ ਦੇ ਵਿੱਚੋਂ ਬਾਹਰ, ਓ ਨੌਜਵਾਨੋ ਆਓ, ਤੁਹਾਨੂੰ ਮੈਂ ਵੰਗਾਰ ਪਾ ਰਿਹਾ ਨੌਜਵਾਨੋ, ਪੰਜਾਬ ਪੰਜਾਬ ਦੇ ਨੌਜਵਾਨੋ, ਉਹ ਲੜਾਈ ਲੜੋ। ਜੇਕਰ ਤੁਹਾਨੂੰ ਖੜਾ ਲਾ ਖੜਾ ਲਾ ਖੜਾ ਲਾ ਖੜਾ ਲਾ ਖੜਾ ਲਾ ਕੋਈ ਨਾ, ਮੈਂ ਖੜਾ ਇੱਥੇ ਖੜ ਕੇ। ਉਹ ਪੰਜਾਬ ਦੀ ਨੌਜਵਾਨੀ ਨੂੰ, ਦੁਕਾਨਦਾਰ ਭਰਾਵਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਮੈਂ ਸਭ ਨੂੰ ਬੇਨਤੀ ਕਰਦਾ, ਲੋਕੋ ਨਿਕਲੋ ਬਾਹਰ ਘਰਾਂ ਦੇ ਵਿੱਚੋਂ। ਜੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਕੁਝ ਹੋਗਾ, ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ। ਤੁਹਾਡੇ ਪੰਜਾਬ ਦੀ ਲੜਾਈ ਲੜ ਰਿਹਾ। ਮੈਂ ਤੁਹਾਡੇ ਅੱਗੇ ਸਵਾਲ ਆ, ਤੁਸੀਂ ਇਹ ਚੋਰਾਂ ਨੂੰ ਲੀਡਰ ਮੰਨ ਕੇ ਖੜ ਗਏ ਯਾਰ, ਜਿਹੜਾ ਤੁਹਾਡਾ ਪੰਜਾਬ ਲੁੱਟ ਕੇ ਖਾ ਗਏ ਯਾਰ, ਤਾਂ ਸਾਰੇ ਪੈਸਾ ਇਕੱਠਾ ਕਰਦੇ ਹੋਏ ਪਏ ਨੇਗੇ। ਜਿਹੜਾ ਬੰਦਾ ਤੁਹਾਡੇ ਲਈ ਮਰਨ ਵਰਤ ਉੱਪਰ ਬੈਠਾ, ਤੁਸੀਂ ਉਹਦਾ ਸਾਥ ਨਹੀਂ ਦੇ ਰਹੇ। ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਮਰ ਚੁੱਕੀਆਂ ਨੇ, ਤਾਂ ਜਿਹੜਾ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ 'ਚ ਧੱਕੇ ਖਾਈ ਜਾਂਦੀ ਆ। ਕਰੋੜਾਂ ਰੁਪਇਆ ਮੈਂ ਨੌਜਵਾਨਾਂ ਦਾ ਵਾਪਸ ਕਰਵਾਤਾ, ਪਰ ਨੌਜਵਾਨੀ ਜਿਹੜੀ ਨਿਕਲਣ ਨੂੰ ਹਜੇ ਬਾਹਰ ਤਿਆਰ ਨਹੀਂ ਹੋਈ ਘਰਾਂ ਦੇ ਵਿੱਚੋਂ। ਤੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਆਓ ਬਾਈ ਡੱਲੇਵਾਲ ਸਾਹਿਬ ਦਾ ਸਾਥ ਦਈਏ। ਜਿੰਨੇ ਵੀ ਚੋਰ ਨੇਗੇ, ਚੋਰਾਂ ਦਾ ਖਹਿੜਾ ਛੱਡ ਕੇ, ਆਹ ਲੀਡਰ ਚੋਰਾਂ ਦਾ ਖਹਿੜਾ ਛੱਡ ਕੇ ਆਪਾਂ ਆਪਣੇ ਅੰਦੋਲਨਾਂ ਦਾ ਰਾਹ ਚੁਣੀਏ, ਆਪਣੇ ਹੱਕਾਂ ਦੀ ਲੜਾਈ ਲੜੀਏ, ਆਪਣੇ ਪੰਜਾਬ ਨੂੰ ਬਚਾਈਏ, ਆਪਣੀ ਧਰਤੀ ਨੂੰ ਬਚਾਈਏ। ਇਹ ਮੇਰੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਆ, ਇਹ ਸਾਰਿਆਂ ਦੇ ਚਰਨਾਂ ਵਿੱਚ ਮੇਰੀ ਬੇਨਤੀ ਕਰਦਾ ਮੈਂ। ਹੁਣ ਜੇ ਡੱਲੇਵਾਲ ਸਾਹਿਬ ਨੂੰ ਕੁਛ ਹੋ ਗਿਆ, ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ। ਮੈਂ ਸਾਰੇ ਨੌਜਵਾਨਾਂ ਨੂੰ ਅੱਜ ਵੰਗਾਰ ਕੇ ਜਾਂਦਾ, ਨੌਜਵਾਨੋ ਇਹ ਤੁਹਾਡੀ ਵੰਗਾਰ ਦੀ ਲੜਾਈ ਆ। ਉਹ ਬੁੱਢਾ ਜਰਨੈਲ ਉਹ ਤੁਹਾਡੀ ਨੌਜਵਾਨੀ ਨੂੰ ਬਚਾਉਣ ਲਈ ਨਿਕਲੋ ਘਰਾਂ ਦੇ ਵਿੱਚੋਂ ਬਾਹਰ। ਤੁਹਾਡਾ ਬੁੱਢਾ ਜਰਨੈਲ ਤੁਹਾਨੂੰ ਤੁਹਾਡੇ ਪਾਣੀ ਨੂੰ ਬਚਾਉਣ ਲਈ, ਤੁਹਾਡੀ ਕਿਸਾਨੀ ਬਚਾਉਣ ਲਈ, ਉਹ ਐਮਐਸਪੀ ਲੈਣ ਲਈ, ਖੇਤੀਬਾੜੀ ਸੈਕਟਰ ਬਚਾਉਣ ਲਈ। ਆਹ ਤੁਹਾਡੇ ਕਾਰਪੋਰੇਟ ਘਰਾਣੇ ਨੇ ਨਾ, ਹੁਣ ਦੁਕਾਨਾਂ ਸਾਰੀਆਂ ਬੰਦ ਹੋਣਗੀਆਂ ਜੇ ਜਿਉਂ ਜਿਉਂ ਕਾਰਪੋਰੇਟ ਘਰਾਣੇ ਚੜ੍ਹ ਕੇ ਆਈ ਜਾਂਦੇ ਨੇਗੇ। ਦੁਕਾਨਦਾਰ ਭਰਾਵਾਂ ਨੂੰ ਬਚਾਉਣ ਲਈ ਡੱਲੇਵਾਲ ਸਾਹਿਬ ਬੈਠਾ ਹੈ। ਆਓ ਇਕੱਠੇ ਹੋ ਕੇ ਸਾਥ ਦਈਏ, ਨਿਕਲੋ ਘਰਾਂ ਦੇ ਵਿੱਚੋਂ ਬਾਹਰ ਹੁਣ।